ਜੇ ਤੁਸੀਂ ਕੋਈ ਵੀ ਗੱਡੀ ਜਾਂ ਕੋਈ ਮੋਟਰਸਾਈਕਲ ਲੱਭ ਰਹੇ ਹੋ ਸਸਤੇ ਰੇਟ ਦੇ ਵਿੱਚ, ਤੁਹਾਡੇ ਫਾਇਦੇ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਮਿਲ ਜਾਣਗੇ ਜਮਾ ਘੱਟ। i20 ਲੈ ਕੇ ਪਹੁੰਚੇ ਹਾਂ ਕੁੱਲ ਆਪਾਂ 99,000 ਦੀ। ਹੋਰ ਵੀ ਕਈ ਗੱਡੀਆਂ ਨੇ, ਜਮਾ ਸਸਤਾ ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਮੋਟਰਸਾਈਕਲ, ਗੱਡੀ, ਕੋਈ ਸਕੂਟੀ, ਕੋਈ ਘਰ ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਆਲਟੋ LXI ਕਾਲੇ ਰੰਗ ਦੀ ਲੈ ਕੇ ਪਹੁੰਚੇ ਆਪਾਂ। ਗੱਡੀ ਚੈੱਕ ਕਰੋ ਜੀ, ਬਹੁਤ ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਦੋ ਵਿੰਡੋ ਆਪਾਂ ਨੂੰ ਪਾਵਰ ਮਿਲ ਜਾਣਗੇ ਜੀ ਤੇ ਸੈਂਟਰ ਲੋਕ ਹੈ, ਇੰਜਨ ਗੇਅਰ ਪੂਰਾ ਵਧੀਆ ਜੀ, ਸਟੀਅਰਿੰਗ ਪਾਵਰ ਹੈ, ਨਵੇਂ ਟਾਇਰ ਨੇ, ਅਲਾਏ ਲੱਗੇ ਹੋਏ ਨੇ, ਵਧੀਆ ਗੱਡੀ ਆ ਜੀ। ਮਾਲਕ ਕਹਿੰਦੇ ਨੇ ਨਾਮ ਕਰਾ ਕੇ ਦੇ ਦਾਂਗੇ ਗੱਡੀ ਤੇ ਰੇਟ ਮੰਗਿਆ ਮਾਲਕ ਨੇ 1,45,000 ਰੁਪਿਆ। ਮਾਲਕ ਦਾ ਏਰੀਆ ਸੰਗਰੂਰ ਹੈ ਜੀ। ਜੇ ਕਿਸੇ ਨੂੰ ਇਹ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਟਾਇਰ ਦੇਖੋ ਜੀ, ਬਿਲਕੁਲ ਫਰੈਸ਼ ਨਵੇਂ, ਬੰਪਰ ਬੂੰਪਰ ਵਧੀਆ ਮਿਲ ਜਾਣਗੇ। ਕਾਲੇ ਰੰਗ ਦੀ ਗੱਡੀ ਆ ਜੀ। ਅੰਦਰੋਂ ਚੈੱਕ ਕਰੋ ਜੀ, ਸੀਟ ਕਵਰ ਵਧੀਆ ਚੜੇ ਹੋਏ ਨੇ, ਮਿਊਜ਼ਿਕ ਸਿਸਟਮ ਵਧੀਆ ਮਿਲ ਜੂਗਾ, ਕਾਗਜ਼ ਪੱਤਰ ਜਿੰਨੇ ਹੁੰਦੇ ਆ ਸਾਰੇ ਪੂਰੇ ਆਪਾਂ ਨੂੰ ਮਿਲ ਜਾਣਗੇ। 29 ਤੱਕਰ ਪਾਸਿੰਗ ਹੈ। ਮਾਲਕ ਦਾ ਨੰਬਰ ਸਕਰੀਨ ਤੇ ਹੈ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਹੋਰ ਗੱਲ ਕਰਨੀ ਹੈ, ਕੋਈ ਗੱਲ ਕਰ ਸਕਦੇ ਹੋ। ਜੇ ਵਿਜ਼ਿਟ ਕਰਨਾ ਚਾਹੁੰਦੇ ਹੋ, ਗੱਡੀ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹੜੀ ਆਪਾਂ 99,000 ਦੀ ਗੱਡੀ ਲੈ ਕੇ ਪਹੁੰਚੇ ਆ i20, check ਕਰੋ, ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ ਜੀ ਤੇ CNG kit ਲੱਗੀ ਹੋਈ ਹੈ ਜੀ, ਔਨ ਪੇਪਰ ਹੈ, ਸਾਰੇ ਕਾਗਜ਼ ਪੱਤਰ ਕੰਪਲੀਟ ਮਿਲ ਜਾਣਗੇ। ਗੱਡੀ ਓਕੇ ਕੰਡੀਸ਼ਨ 'ਚ ਆ, ਮਿਊਜ਼ਿਕ ਸਿਸਟਮ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਚੈੱਕ ਕਰੋ ਜੀ, ਸੀਟ ਕਵਰ ਵਧੀਆ ਮਿਲ ਜਾਣਗੇ, ਮੈਟ ਵਿਛੇ ਹੋਏ ਨੇ ਤੇ ਅੰਦਰ ਸਕਰੀਨ ਲੱਗੀ ਹੋਈ ਹੈ, ਸਾਰਾ ਕੁਝ ਓਕੇ ਹੈ ਜੀ, ਓਕੇ ਦੀ ਰਿਪੋਰਟ ਆ। ਬੰਪਰ ਬੂੰਪਰ ਵਧੀਆ ਮਿਲ ਜਾਣਗੇ ਤੇ 99 ਮਤਲਬ ਕਿ 99,000 ਰੁਪਇਆ ਡਿਮਾਂਡ ਹੈ, ਘਾਟਾ ਵਾਧਾ ਮੌਕੇ ਤੇ ਹੋਰ ਵੀ ਹੋ ਜਾਊਗਾ। ਮਲੋਟ ਮਾਲਕ ਦਾ ਏਰੀਆ ਜੀ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਵੀ ਸਕਦੇ ਹੋ। ਬਾਕੀ NOC ਮਿਲ ਜੂਗੀ ਤੇ ਸਾਰਾ ਕੁਝ ਵਧੀਆ ਸੀ। ਕੱਲੀ ਕੱਲੀ ਗੱਲ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਗੱਡੀ ਤੁਹਾਨੂੰ i20 ਇਹ ਕਿਵੇਂ ਦੀ ਲੱਗ ਰਹੀ ਹੈ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸੋ ਜੀ। ਰੇਟ ਕਿਵੇਂ ਦਾ ਲੱਗਿਆ ਸੀ 99,000, ਕਮੈਂਟ ਲਾਜ਼ਮੀ ਕਰਿਓ। ਬਾਕੀ ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਮਾਲਕ ਦੇ ਨਾਲ ਤੁਸੀਂ ਆਪ ਹੀ ਡਾਇਰੈਕਟ ਕਰ ਸਕਦੇ ਹੋ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਕੋਈ ਬੁਲਟ, ਸਕੂਟੀ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਗੱਲ ਕਰਾਂਗੇ ਬਰੇਜ਼ਾ ਗੱਡੀ ਦੀ, 2016 ਮਾਡਲ, ਫਸਟ ਓਨਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ।
ਬਰੇਜ਼ਾ VDI, condition all okay ਜੀ, ਬਿਲਕੁਲ ਨਵੀਂ ਸ਼ੋਰੂਮ ਕੰਡੀਸ਼ਨ ਆਪਾਂ ਗੱਡੀ ਕਹਿ ਸਕਦੇ ਹਾਂ। ਹਰਿਆਣਾ ਨੰਬਰ ਹੈ ਜੀ। ਅੰਦਰੋਂ ਗੱਲ ਕਰੀਏ ਆਲ ਓਕੇ ਕੰਡੀਸ਼ਨ, ਬਾਹਰੋਂ ਵੀ ਪੂਰੀ ਵਧੀਆ ਮਿਲ ਜੂਗੀ ਤੇ ਨੰਬਰ ਪਲੇਟਾਂ ਸਰਕਾਰੀ, ਬੰਪਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਇੰਟੀਰੀਅਰ ਐਕਸਟੀਰੀਅਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਇੱਕ ਨੰਬਰ ਗੱਡੀ ਆ, ਨਾ ਤਾਂ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਵੱਜੀ ਹੋਈ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਫੋਟੋਆਂ 'ਚ ਇਹਨਾਂ ਨੇ ਕੱਲੀ ਕੱਲੀ ਚੀਜ਼ ਦਿਖਾਈ ਹੈ, ਸੀਟ ਕਵਰ ਤੋਂ ਲੈ ਕੇ ਅੰਦਰ ਬਾਹਰੋਂ ਸਟੀਅਰਿੰਗ, ਰੰਗ ਤੇ ਟਾਇਰ, ਹਰ ਚੀਜ਼ ਤੁਹਾਨੂੰ ਫੋਟੋਆਂ 'ਚ ਦਿਖ ਹੀ ਰਿਹਾ ਜੀ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਮਾਲਕ ਦਾ ਜਿਹੜਾ ਏਰੀਆ ਜੀ ਧੂਰੀ ਆ, ਧੂਰੀ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਕਹਿੰਦੇ ਨੇ ਪੰਜਾਬ ਨੰਬਰ ਦੇ ਨਾਲ ਗੱਡੀ ਦੇਵਾਂਗੇ। 625 ਮਾਲਕ ਨੇ ਡਿਮਾਂਡ ਕੀਤੀ ਆ ਤੇ ਗੱਡੀ ਸੋਹਣੀ ਆ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਕਰਵਾਈ ਦਿੱਤਾ ਸੀ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਕਰੋ ਗੱਲਬਾਤ ਆਪ ਹੀ। ਨੰਬਰ ਵੱਡੇ ਵੱਡੇ ਅੱਖਰਾਂ 'ਚ ਸਕਰੀਨ ਤੇ ਤੁਹਾਨੂੰ ਦੇ ਹੀ ਦਿੱਤਾ ਜੀ। ਇੱਕ ਹੋਰ ਆਪਾਂ i20 ਗੱਡੀ ਲੈ ਕੇ ਪਹੁੰਚੇ ਹਾਂ ਜੀ। ਚੈੱਕ ਕਰੋ, 11 ਮਾਡਲ ਹੈ ਗੱਡੀ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਆ। ਪੰਜਾਬ ਨੰਬਰ ਦੇ ਨਾਲ ਆਪਾਂ ਨੂੰ ਗੱਡੀ ਮਿਲੂਗੀ ਇਹ। ਨੰਬਰ ਪਲੇਟਾਂ ਸਰਕਾਰੀ ਨੇ, ਸੈਂਟਰ ਲੋਕਿੰਗ ਹੈ ਜੀ, ਰਿਮੋਟ ਵਗੈਰਾ ਆਪਾਂ ਨੂੰ ਸਾਰਾ ਕੁਝ ਨਾਲ ਮਿਲੂਗਾ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਮਾਲਕ ਦੇ ਏਰੀਆ ਦੀ ਗੱਲ ਕਰੀਏ ਤਾਂ ਭਗਤਾ ਭਾਈ ਮਾਲਕ ਦਾ ਏਰੀਆ ਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਗੱਡੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਕਿਸੇ ਨੇ ਸਟਾਰਟ ਕਰਕੇ ਦੇਖ ਲਿਓ। ਬਾਕੀ ਬੰਪਰ ਬੂੰਪਰ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ, ਨਾ ਤਾਂ ਕੋਈ ਗੱਡੀ ਡੈਮੇਜ ਹੈ, ਨਾ ਕੋਈ ਬੰਪਰ ਕਿਸੇ ਪਾਸੋਂ ਡੈਮੇਜ ਹੈ। ਵਧੀਆ ਗੱਡੀ ਆਪਾਂ ਸੋਹਣੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ, ਹਰ ਚੀਜ਼ ਤੁਹਾਨੂੰ ਪਸੰਦ ਆਊਗੀ। ਬਾਕੀ ਗੱਡੀ ਤੁਸੀਂ ਚੈੱਕ ਕਰੋ ਜੀ, ਚਿੱਟੇ ਰੰਗ ਦੀ ਆ, ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਮਾਲਕ ਨੇ ਗੱਡੀ ਰੱਖੀ ਹੋਈ ਹੈ, ਬਹੁਤ ਜ਼ਿਆਦਾ ਸੰਭਾਈ ਨਾਲ ਚਲਾਈ ਹੋਈ ਹੈ। 2.20 ਇੱਕ ਵਾਰੀ ਮਾਲਕ ਵੱਲੋਂ ਡਿਮਾਂਡ ਹੈ, ਘਾਟਾ ਵਾਧਾ ਕਰਕੇ ਮਾਲਕ ਗੱਡੀ ਸੇਲ ਕਰ ਦੇਣਗੇ ਜੀ। ਫੁੱਲ ਗਰੰਟਡ ਗੱਡੀ ਹੈ ਇਹ। ਬਾਕੀ ਇੰਜਣ ਉਂਜਣ ਦੀਆਂ ਫੋਟੋਆਂ ਸਾਰਾ ਕੁਝ ਇਹਨਾਂ ਨੇ ਦਿਖਾਈ ਹੈਗਾ। ਤੇ ਤੁਹਾਨੂੰ ਗੱਡੀ ਕਿਵੇਂ ਦੀ ਲੱਗ ਰਹੀ ਆ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਜਿਹੜੇ ਮਾਲਕ ਨੇ ਇਸ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਥੱਲੇ ਵੱਡੇ ਵੱਡੇ ਅੱਖਰਾਂ 'ਚ, ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਬਾਕੀ ਵੀਡੀਓ ਵਧੀਆ ਲੱਗ ਰਹੀ ਆ ਤਾਂ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਥੱਲੇ ਇੱਕ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਆਪਦਾ ਕਮੈਂਟ ਪਾਇਓ ਜੀ, ਰਾਏ ਦਿੰਦੇ ਰਿਹਾ ਕਰੋ ਗੱਡੀਆਂ ਬਾਰੇ, ਵੀਡੀਓ ਬਾਰੇ। ਜੇ ਤੁਹਾਨੂੰ ਵਧੀਆ ਲੱਗੀ ਹੈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਤੁਹਾਡੇ ਕੋਲੇ ਵੀ ਜੇ ਕੋਈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number screen ਤੇ ਤੁਹਾਨੂੰ ਮਿਲੇਗਾ ਜੀ। ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 94659 29488।
ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਬਾਕੀ ਵੀਡੀਓ ਜੇ ਤੁਸੀਂ ਆਪਣੀ ਹਰ ਰੋਜ਼ ਦੇਖਣਾ ਚਾਹੁੰਦੇ ਹੋ ਇਸੇ ਤਰ੍ਹਾਂ ਦੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜਾ ਵੀ ਵੇਲੇ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਮੈਸੇਜ, ਆਪਣੀ ਨਵੀਂ ਵੀਡੀਓ ਦਾ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ, ਵੀਡੀਓ ਖਤਮ ਨਹੀਂ ਹੋਈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਜੀ। ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ। ਆਪਾਂ ਇੱਕ ਬਾਕਸਰ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਕਾਵਾਸਾਕੀ ਦਾ ਬਾਕਸਰ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਠੀਕ ਹੈ, ਮਾਡਲ ਮਾਲਕ ਨੇ 6 ਦੱਸਿਆ ਸੀ ਤੇ ਮਾਲਕ ਦਾ ਜਿਹੜਾ ਏਰੀਆ ਜੰਡਲੀ ਹੈ ਜੀ ਤੇ ਸਰਹਿੰਦ ਸ਼ਹਿਰ ਇਹਨਾਂ ਨੂੰ ਲੱਗਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ। 20,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਫੋਟੋ ਮਾਲਕ ਨੇ ਇੱਕੋ ਹੀ ਖਿੱਚ ਕੇ ਭੇਜੀ ਆ। ਬਾਕੀ ਨੰਬਰ ਸਕਰੀਨ ਤੇ ਮਾਲਕ ਦਾ ਆਪਾਂ ਦੇ ਹੀ ਦਿੱਤਾ ਸੀ, ਕਿਸੇ ਨੂੰ ਪਸੰਦ ਆਏ ਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ, ਹੋਂਡਾ ਦੀ ਸਿਟੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਇੱਕ ਸੇਲ ਕਰਨੀ ਹੈ, 4 ਮਾਡਲ ਹੈ ਜੀ। ਗੱਡੀ ਪੰਜਾਬ ਨੰਬਰ ਹੈ, ਸੋਹਣੀ ਗੱਡੀ ਆ, ਟਾਇਰ ਟੱਪਾ ਠੀਕ ਹੈ ਜੀ, ਕਮੀ ਪੇਸ਼ੀ ਕੋਈ ਨਹੀਂ, ਅੰਦਰੋਂ ਵਧੀਆ ਬਾਹਰੋਂ ਠੀਕ ਹੈ ਜੀ। ਤੇ ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 72,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਸੰਗਰੂਰ ਮਾਲਕ ਦਾ ਏਰੀਆ, ਕੰਡੀਸ਼ਨ ਵਧੀਆ, ਨੰਬਰ ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਹੀ ਗਿਆ ਮਾਲਕ ਦਾ, ਕਰੋ ਗੱਲਬਾਤ ਤੁਸੀਂ ਆਪ ਹੀ ਜੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ। ਨੰਬਰ ਆਪਣਾ ਪੂਰੀ ਵੀਡੀਓ 'ਚ ਹਮੇਸ਼ਾ ਉੱਤੇ ਚੱਲਦਾ ਰਹਿੰਦਾ, ਜੇ ਐਡ ਕਰਵਾਉਣੀ ਹੈ ਭੇਜੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।